ਹਾਂਜੀ ਦੋਸਤੋ, ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੋ ਅੱਜ ਆਪਾਂ ਚੱਲੇ ਹਾਂ ਜੀ ਸੰਤ ਬਾਬਾ ਰਣਜੀਤ ਸਿੰਘ ਜੀ ਖਾਲਸਾ ਢੱਡਰੀਆਂ ਵਾਲਿਆਂ ਦੇ ਦੀਵਾਨ ਸੁਣਨ ਵਾਸਤੇ। ਪਰ ਉਸ ਤੋਂ ਪਹਿਲਾਂ ਹੀ ਬਾਬਾ ਜੀ ਆ ਜਿਹੜੇ ਸਾਨੂੰ ਸਰਦਾਰ ਇੰਡਸਟਰੀ ਜਾਣੀ ਕਿ ਕੈਂਚੀਆਂ ਦੇ ਉੱਤੇ ਮਿਲ ਗਿਆ ਰੀਪਰਾਂ ਵਾਲਿਆਂ ਦੇ। ਸੋ ਇੱਥੇ ਇਹਨਾਂ ਦੇ ਖਾਣ ਪੀਣ ਦਾ ਪ੍ਰਬੰਧ ਆ ਜਿਹੜਾ ਉਹ ਕਰਿਆ ਗਿਆ ਸੀ ਸਰਦਾਰ ਰੀਪਰ ਵਾਲਿਆਂ ਵੱਲੋਂ। ਤੇ ਉਸ ਤੋਂ ਪਹਿਲਾਂ ਇਹ ਆਪਣੇ ਪਿੰਡ ਜੀ ਅੰਤਰ ਸਿੰਘ ਵਾਲੀਆ ਉਹਨਾਂ ਦੇ ਘਰ ਜਾ ਕੇ ਠਹਿਰੇ ਸੀ, ਉੱਥੋਂ ਚਾਹ ਪਾਣੀ ਪੀ ਕੇ ਰਵਾਨਾ ਹੋਏ ਸੀ। ਸੋ ਅਸੀਂ ਵੀ ਸੋਚਿਆ ਵੀ ਚਲੋ ਅੱਜ ਵਿਹਲੇ ਆ, ਕਿਉਂ ਨਾ ਬਾਬਾ ਜੀ ਦੇ ਦਰਸ਼ਨ ਕਰੇ ਜਾਣ ਤੇ ਜਾ ਕੇ ਜਿਹੜਾ ਗੁਣ ਗਾਣਾ ਪਰਮਾਤਮਾ ਦੇ ਸੁਣੇ ਜਾਣ। ਉਸ ਤੋਂ ਬਾਅਦ ਸਾਨੂੰ ਇੱਕ ਪੁਲਿਸ ਵਾਲਿਆਂ ਦੀ ਸਕਾਰਪੀਓ ਰਸਤੇ ਦੇ ਵਿੱਚ ਮਿਲ ਗਈ, ਜੋ ਕਿ ਹੌਲੀ ਹੌਲੀ ਜਾ ਰਹੀ ਸੀ, ਕਿਉਂਕਿ ਅੱਗੇ ਰਸਤਾ ਚੈੱਕ ਕਰਦੇ ਹੋਏ ਤੇ ਅਸੀਂ ਵੀ ਬੜੀ ਫੁਰਤੀ ਦੇ ਨਾਲ ਜਾ ਰਹੇ ਸੀ ਦੀਵਾਨ ਤੋਂ, ਕਿਉਂਕਿ ਉਦੋਂ ਪਹਿਲਾਂ ਪਹਿਲਾਂ ਜਾ ਕੇ ਲੰਗਰ ਪਾਣੀ ਛਕ ਕੇ ਪੰਡਾਲ ਦੇ ਵਿੱਚ ਸੱਜ ਸਕੀਏ। ਪਿਛਲੇ ਦੋ ਦਿਨਾਂ ਤੋਂ ਤਾਂ ਨਹੀਂ ਹਾਜ਼ਰੀ ਭਰੀ ਗਈ ਸੀ, ਪਰ ਅੱਜ ਲਾਸਟ ਦੀਵਾਨ ਸੀ, ਇਸ ਕਰਕੇ ਸੋਚਿਆ ਵੀ ਜ਼ਰੂਰ ਹਾਜ਼ਰੀ ਲਵਾਉਣੀ ਚਾਹੀਦੀ ਹੈ, ਕਿਉਂਕਿ ਪਿਛਲੇ ਤਕਰੀਬਨ ਅੱਠ ਸਾਲਾਂ ਤੋਂ ਜਿਹੜਾ ਪ੍ਰੋਗਰਾਮ ਅੱਠ ਸਾਲ ਪਹਿਲਾਂ ਹੋਇਆ ਸੀ ਮਾਨਸਾ ਦੇ ਵਿੱਚ ਪ੍ਰੋਗਰਾਮ ਭੈਣੀ ਵਿਖੇ ਹੋਇਆ ਸੀ। ਉਸ ਤੋਂ ਬਾਅਦ ਬਾਬਾ ਜੀ ਦੇ ਦੀਵਾਨ ਆ ਜਿਹੜੇ ਉਹ ਨਹੀਂ ਲੱਗੇ ਸੀ। ਸੋ ਲਗਭਗ ਛੇ ਸਾਲ ਬਾਅਦ ਬਾਬਾ ਜੀ ਨੇ ਦੱਸਿਆ ਕਿ ਮੈਂ ਸਟਾਰਟ ਕੀਤਾ, ਛੇ ਸਾਲ ਕੰਮ ਉਹਨਾਂ ਦਾ ਬੰਦ ਰਿਹਾ। ਉਸ ਤੋਂ ਬੰਦ ਹੋਣ ਤੋਂ ਦੋ ਕੁ ਸਾਲ ਪਹਿਲਾਂ ਜਾਣੀ ਦੀਵਾਨ ਲੱਗੇ ਸੀ, ਲਾਸਟ ਦੀਵਾਨ ਜਿਹੜੇ ਕਹਿ ਸਕਦੇ ਹਾਂ। ਸੋ ਅੱਜ ਇਹਨਾਂ ਦੀਵਾਨਾਂ ਦਾ ਲਾਸਟ ਦਿਨ ਆ ਜੀ, ਅਠਾਈ, ਉਨੱਤੀ, ਤੀਹ, ਅਤੇ ਅੱਜ ਤੀਹ ਤਰੀਕ ਨੂੰ ਅਸੀਂ ਜਾ ਰਹੇ ਹਾਂ। ਸੰਗਤ ਸਾਰੀ ਕੁਛ ਟਰਾਲੀ ਦੇ ਵਿੱਚ ਬੈਠੀ ਹੈ ਅਤੇ ਅਸੀਂ ਟਰੈਕਟਰ ਦੇ ਵਿੱਚ। ਲੋਕ ਜਿਵੇਂ ਵੀ ਦੇਖੋ ਪਿਆਰ ਕਰਨ ਵਾਲੇ ਹੈ ਨਾ, ਜਾਂ ਕਹਿ ਲਓ ਚੇਤਨਾ ਸਮਾਗਮ ਬਹਿ ਕੇ ਸੁਣਨ ਵਾਲੇ, ਅੰਮ੍ਰਿਤ ਸੰਚਾਰ ਕਰਨ ਵਾਲੇ। ਸੋ ਬਹੁਤ ਸਾਰੀਆਂ ਸੰਗਤਾਂ ਨੇ ਜਿਹੜੀਆਂ ਉਹ ਆਪੋ ਆਪਣੇ ਸਾਧਨਾਂ 'ਤੇ ਬੱਸਾਂ ਪਿੰਡਾਂ ਦੇ ਵਿੱਚੋਂ ਭਰ ਕੇ ਜਾਂ ਸਕੂਲ ਵੈਨਾਂ ਭਰ ਭਰ ਕੇ ਪਹੁੰਚ ਰਹੇ ਆ। ਸੋ ਅਸੀਂ ਇਸ ਟਾਈਮ ਮਾਨਸਾ ਫਲਾਈਓਵਰ ਦੇ ਉੱਤੇ ਪਹੁੰਚ ਚੁੱਕੇ ਹਾਂ। ਸੋ ਜਾਮ ਅੱਗੇ ਬਹੁਤ ਸੀਗਾ ਜੀ, ਤੁਹਾਨੂੰ ਦਿਖਾਵਾਂਗੇ। ਸੰਗਤ ਬਹੁਤ ਜ਼ਿਆਦਾ ਗਿਣਤੀ ਦੇ ਵਿੱਚ ਇਕੱਠ ਸੀ, ਪਰ ਸਾਰਿਆਂ ਨੇ ਬਹੁਤ ਵਧੀਆ ਬਹਿ ਕੇ, ਕੋਈ ਰੌਲਾ ਗੋਲਾ ਨਹੀਂ ਹੋਇਆ, ਕੋਈ ਸ਼ਰਾਰਤੀ ਅਨਸਰ, ਪੁਲਿਸ ਕਰਮਚਾਰੀਆਂ ਨੇ ਬਹੁਤ ਵਧੀਆ ਕੰਮ ਕੀਤੇ ਆ। ਪ੍ਰਬੰਧ ਬਹੁਤ ਹੀ ਵਧੀਆ ਸੀ ਲੰਗਰ ਪਾਣੀ ਦਾ, ਸੇਵਾ, ਬਾਕੀ ਹੋਰ ਪਾਰਕਿੰਗ ਵਗੈਰਾ ਸਾਰੀਆਂ ਸੁਵਿਧਾਵਾਂ। ਦੇਖੋ ਦੋ ਕੁ ਦੋ ਦੋ ਟਰਾਲੀਆਂ ਪਾ ਕੇ ਆ ਰਹੇ ਨੇ, ਕਿਉਂਕਿ ਇੱਕ ਤਾਂ ਚਿਰ ਬਾਅਦ ਦੀਵਾਨ ਸਜੇ ਸੀ ਅਤੇ ਦੂਜਾ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਪਿਆਰ ਕਰਨ ਵਾਲੀ ਸੰਗਤ ਦੂਰੋਂ ਨੇੜਿਓਂ ਚੱਲ ਕੇ ਹੁੰਮ ਹੁਮਾ ਕੇ ਵੱਧ ਚੜ੍ਹ ਕੇ ਸੰਗਤਾਂ ਨੇ ਹਿੱਸਾ ਲਿਆ। ਇਕੱਠ ਬਹੁਤ ਹੀ ਜ਼ਿਆਦਾ ਸੀ ਤੇ ਪ੍ਰਬੰਧ ਬਹੁਤ ਹੀ ਵਧੀਆ ਸੀ। ਸਾਰੇ ਪੁਲਿਸ ਪ੍ਰਸ਼ਾਸਨ ਦਾ ਤਹਿ ਦਿਲੋਂ ਧੰਨਵਾਦ, ਜਿਨ੍ਹਾਂ ਨੇ ਆਪਣੀਆਂ ਡਿਊਟੀਆਂ ਜਿਹੜੀਆਂ ਉਹ ਬਾਖੂਬੀ ਨਿਭਾਈਆਂ, ਕਿਉਂਕਿ ਇੰਨੇ ਇਕੱਠ ਦੇ ਵਿੱਚ ਬਈ ਹੈ ਨਾ ਹੋ ਸਕਦਾ ਕਈ ਤਰ੍ਹਾਂ ਦੇ ਸ਼ਰਾਰਤੀ ਅਨਸਰ ਆ ਜਾਂਦੇ ਨੇ, ਕੋਈ ਚੋਰ ਉਚੱਕੇ ਆ ਜਾਂਦੇ ਨੇ। ਸੋ ਇੱਦਾਂ ਦੀ ਕੋਈ ਪ੍ਰੋਬਲਮ ਨਹੀਂ ਆਈ ਤਿੰਨ ਦਿਨਾਂ ਦੇ ਵਿੱਚ। ਬਾਕੀ ਜਾਮ ਤੁਸੀਂ ਦੇਖ ਹੀ ਸਕਦੇ ਹੋ। ਮਾਨਸਾ ਅਨਾਜ ਮੰਡੀ ਦੇ ਬਾਹਰ ਆਪਾਂ ਇਸ ਟਾਈਮ ਪਹੁੰਚ ਚੁੱਕੇ ਹਾਂ, ਜਿੱਥੇ ਕਿ ਪੁਲਿਸ ਵੱਲੋਂ ਟ੍ਰੈਫਿਕ ਹੈ ਜਿਹੜੀ ਉਹ ਹੌਲੀ ਹੌਲੀ ਕਲੀਅਰ ਕਰਵਾਈ ਜਾ ਰਹੀ ਸੀ। ਜਿਵੇਂ ਜਿਵੇਂ ਸੰਗਤਾਂ ਜਿਹੜੀਆਂ ਦੀਵਾਨ ਸੁਣਨ ਵਾਸਤੇ ਆਈਆਂ ਸੀ, ਉਹਨਾਂ ਨੂੰ ਮੰਡੀ ਦੇ ਵਿੱਚ ਰਵਾਨਾ ਕੀਤਾ ਜਾਂਦਾ ਸੀ ਤੇ ਦੂਜੀ ਜਿਹੜੀ ਅੱਗੇ ਜਾਣ ਵਾਲੀ ਟ੍ਰੈਫਿਕ ਸੀ ਉਹਨੂੰ ਅੱਗੇ ਆ ਜਿਹੜਾ ਉਹ ਅੱਗੇ ਰਵਾਨਾ ਕੀਤਾ ਜਾਂਦਾ ਸੀ। ਸੋ ਸਾਰੀ ਹੀ ਸੰਗਤ ਸਾਡੀ ਇਕਾਗਰ ਹੋ ਕੇ ਬੈਠੀ ਰਹੀ ਆ ਤੇ ਅਸੀਂ ਬਹੁਤ ਹੀ ਵਧੀਆ ਜਿਹੜਾ ਦੀਵਾਨ ਸੁਣਿਆ ਤੇ ਬਹੁਤ ਹੀ ਵਧੀਆ ਆਨੰਦ ਆਇਆ ਦੀਵਾਨ ਸੁਣ ਕੇ। ਸੋ ਜ਼ਰੂਰ ਜੁੜੇ ਰਹੋ, ਤੁਸੀਂ ਵੀ ਇਸ ਵੀਡੀਓ ਨੂੰ ਸ਼ੇਅਰ ਕਰੋ ਤੇ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਤੁਸੀਂ ਆਪਣੀ ਹਾਜ਼ਰੀ ਆ ਜਿਹੜੀ ਉਹ ਲਾ ਸਕਦੇ ਹੋ, ਕਿਉਂਕਿ ਤੁਹਾਨੂੰ ਵੀ ਇਸ ਵੀਡੀਓ ਦੇ ਵਿੱਚ ਪੰਜ ਸੱਤ ਮਿੰਟ ਆ ਜਿਹੜਾ ਉਹ ਜਾਪ ਕਰਨ ਦਾ ਟਾਈਮ ਹੈ ਉਹ ਮਿਲੂਗਾ ਤੁਹਾਨੂੰ, ਕਿਉਂਕਿ ਬਾਬਾ ਜੀ ਦੇ ਕੁਝ ਕਲਿੱਪ ਆ ਜਿਹੜੇ ਉਹ ਮੈਂ ਰਿਕਾਰਡ ਕਰਕੇ ਆ ਜਿਹੜੇ ਉਹ ਇਸ ਬਲੌਗ ਦੇ ਵਿੱਚ ਪਾਊਂਗਾ, ਤਾਂ ਕਿ ਉਹਨਾਂ ਨੂੰ ਪਿਆਰ ਕਰਨ ਵਾਲੀ ਸੰਗਤ ਹੈ ਨਾ, ਬਾਕੀ ਜੋ ਵੀ ਗੁਰੂ ਗ੍ਰੰਥ ਸਾਹਿਬ ਨੂੰ ਪਿਆਰ ਕਰਦੇ ਆ, ਉਹਨਾਂ ਦੇ ਬਚਨਾਂ 'ਤੇ ਚੱਲਦੇ ਨੇ, ਸੋ ਉਹ ਇਸ ਚੀਜ਼ ਦਾ ਲਾਹਾ ਲੈ ਸਕਣ। ਸੋ ਇਕੱਠ ਤੁਸੀਂ ਦੇਖ ਹੀ ਸਕਦੇ ਹੋ, ਸੰਗਤਾਂ ਕਿਵੇਂ ਆ ਰਹੀਆਂ ਨੇ ਤੇ ਪਹਿਰੇਦਾਰ ਖੜੇ ਹੋਏ ਨੇ ਅੱਡੋ ਅੱਡੀ ਵਾਹਨਾਂ ਨੂੰ, ਟਰੈਕਟਰਾਂ ਨੂੰ ਕਹਿ ਲਓ, ਕਾਰਾਂ ਨੂੰ, ਮੋਟਰਸਾਈਕਲਾਂ ਨੂੰ ਹੈ, ਉਹ ਆਪੋ ਆਪਣੀ ਜਗ੍ਹਾ 'ਤੇ ਲਗਵਾ ਰਹੇ ਨੇ ਤਾਂ ਕਿ ਕਿਸੇ ਨੂੰ ਕੋਈ ਪਰੇਸ਼ਾਨੀ ਨਾ ਹੋਵੇ, ਕਿਉਂਕਿ ਜੇ ਇਸ ਤਰ੍ਹਾਂ ਦੇ ਪ੍ਰਬੰਧ ਨਾ ਹੋਣ ਇੰਨੇ ਇਕੱਠ ਦੇ ਵਿੱਚ ਤਾਂ ਬੜੀ ਮੁਸ਼ਕਲ ਹੋ ਜਾਂਦੀ ਆ ਬਾਈ, ਕਿਉਂਕਿ ਲੋਕ ਫਿਰ ਆਪ ਮੁਹਾਰੇ ਚੀਜ਼ਾਂ ਖੜ੍ਹਾ ਖੜ੍ਹਾ ਤੁਰ ਜਾਂਦੇ ਨੇ। ਜਿਵੇਂ ਅਸੀਂ ਦੇਖੋ ਪਹਿਲਾਂ ਇੱਥੇ ਟਰੈਕਟਰ ਵਾੜਤਾ ਆਪਦੀ ਮਰਜ਼ੀ ਨਾਲ ਹੀ ਵੀ ਚੱਲ ਇੱਥੇ ਜੇ ਖੜ੍ਹਾ ਦਿੰਦੇ ਹਾਂ, ਫਿਰ ਨਹੀਂ ਉਹਨਾਂ ਨੇ ਕਢਾਇਆ, ਪ੍ਰਬੰਧਕਾਂ ਨੇ ਆ ਕੇ ਕਹਿੰਦੇ ਬਾਈ ਐਂ ਨਾ ਕਰੋ, ਇੱਥੇ ਨਹੀਂ ਲਾਉਣਾ, ਅੱਗੋਂ ਦੀ ਘੁਮਾ ਕੇ ਲੈ ਕੇ ਆਓ। ਸੋ ਸਾਰੇ ਟਰੈਕਟਰ ਤੁਸੀਂ ਦੇਖ ਸਕਦੇ ਹੋ ਲਾਈਨ ਵਾਈਜ਼ ਖੜ੍ਹੇ ਹੋਏ ਨੇ ਤੇ ਅਤੇ ਪ੍ਰਬੰਧਕ ਆਪਣੀਆਂ ਡਿਊਟੀਆਂ ਨੇ ਜਿਹੜੀਆਂ ਉਹ ਬੜੇ ਹੀ ਪਿਆਰ ਨਾਲ, ਬੜੇ ਹੀ ਖੂਬਸੂਰਤ ਤਰੀਕੇ ਨਾਲ ਕਹਿ ਲਓ ਜਾਂ ਬੜੇ ਹੀ ਲਗਨ ਨਾਲ ਸੇਵਾ ਉਹ ਕਰ ਰਹੇ ਨੇ, ਕਿਉਂਕਿ ਅੱਡੋ ਅੱਡੀ ਡਿਊਟੀਆਂ ਸਾਰਿਆਂ ਨੇ ਸਾਂਭੀਆਂ ਹੋਈਆਂ ਸੀ। ਸਤਿ ਸ੍ਰੀ ਅਕਾਲ। ਲਓ ਜੀ, ਲਾ ਕੇ ਜੈਕਾਰਾ ਤੇ ਉਸ ਤੋਂ ਬਾਅਦ ਅਸੀਂ ਪਾਤੇ ਜੀ ਚਾਲੇ ਲੰਗਰ ਵੱਲ ਨੂੰ। ਲੰਗਰ ਛਕਣ ਦੇ ਲਈ ਨਹੀਂ, ਜੋ ਵੀ ਰਸਦਾਂ ਘਰੋਂ ਲੈ ਕੇ ਆਈ ਸੀ ਸੰਗਤ, ਕੋਈ ਦੁੱਧ, ਕੋਈ ਪ੍ਰਸ਼ਾਦਾ, ਉਹਨੂੰ ਲੰਗਰ ਤੱਕ ਪਹੁੰਚਾਉਣ ਜਾ ਰਹੇ ਹਾਂ। ਸੋ ਇੱਥੇ ਚਾਹ ਬਣ ਰਹੀ ਸੀ, ਦੁੱਧ ਜਿਹੜਾ ਸੰਗਤਾਂ ਲੈ ਕੇ ਆਈਆਂ ਸੀ ਉਹ ਅਸੀਂ ਲੰਗਰ ਤੱਕ ਪਹੁੰਚਾਇਆ। ਉਸ ਤੋਂ ਬਾਅਦ ਅਸੀਂ ਲੰਗਰ ਦੇ ਵਿੱਚ ਸੋਚਿਆ ਵੀ ਚੱਲ ਦੋ ਤਿੰਨ ਘੰਟੇ ਹੁਣ ਜਿਹੜੀ ਵੀ ਹਾਜ਼ਰੀ ਭਰਨੀ ਆ, ਉਸ ਤੋਂ ਪਹਿਲਾਂ ਇੱਕ ਚਾਹ ਦਾ ਪਿਆਲਾ ਹੋ ਜੇ। ਸੋ ਸਾਰੀ ਸੰਗਤ ਨੇ ਸਾਡੀ ਨੇ ਚਾਹ ਛਕ ਲਈ। ਚਾਹ ਛਕਣ ਤੋਂ ਬਾਅਦ ਉਸ ਤੋਂ ਬਾਅਦ ਹੱਥ ਸੁੱਚੇ ਕਰਕੇ ਪੰਡਾਲ ਵੱਲ ਨੂੰ ਵਧਦੇ ਹੋਏ ਇਕੱਠ ਤੁਸੀਂ ਦੇਖ ਹੀ ਸਕਦੇ ਹੋ ਕਿੰਨਾ ਇਕੱਠ ਆ, ਠਾਠਾ ਮਾਰਦਾ ਇਕੱਠ ਆ, ਲੋਕਾਂ 'ਚ ਉਤਸ਼ਾਹ ਬਹੁਤ ਆ। ਤੇ ਸਾਰੀ ਹੀ ਸੰਗਤ ਨੇ, ਮੈਂ ਫੇਰ ਇਹ ਗੱਲ ਕਹਿਣਾ ਕਿ ਬਹੁਤ ਹੀ ਪਿਆਰ ਨਾਲ ਬਹਿ ਕੇ ਦੀਵਾਨ ਸੁਣਿਆ, ਬਹੁਤ ਹੀ ਵਧੀਆ ਆਨੰਦ ਆਇਆ, ਮਨ ਨੂੰ ਸ਼ਾਂਤੀ ਪਹੁੰਚਦੀ ਆ ਇੱਦਾਂ ਦੇ ਸਮਾਗਮਾਂ 'ਤੇ, ਹੈ ਨਾ। ਖਾਣਿਆਂ 'ਤੇ ਤਾਂ ਆਪਾਂ ਪਹੁੰਚ ਜਾਂਦੇ ਹੁੰਮ ਹੁਮਾ ਕੇ, ਪਰ ਇੱਦਾਂ ਦੀ ਵੀਡੀਓ ਨੂੰ ਆਪਾਂ ਸ਼ੇਅਰ ਵੀ ਨਹੀਂ ਕਰਦੇ, ਅਗਲਾ ਕਹਿੰਦਾ ਇਹਦਾ ਕੀ ਕਰਨਾ। ਸੋ ਸਾਰੇ ਸਿਕਿਉਰਿਟੀ ਇੱਥੇ ਸਾਡੇ ਪਿੰਡ ਦੇ ਸਾਨੂੰ ਬੰਦੇ ਮਿਲ ਗਏ, ਉਹਨਾਂ ਨਾਲ ਹਲੋ ਹਾਈ ਕਰਕੇ ਉਸ ਤੋਂ ਬਾਅਦ ਹਾਲੇ ਤੁਸੀਂ ਆਹ ਪੰਡਾਲ ਦੇਖ ਸਕਦੇ ਹੋ ਥੋੜ੍ਹਾ ਖਾਲੀ ਪਿਆ, ਕਿਉਂਕਿ ਸੰਗਤਾਂ ਆ ਰਹੀਆਂ ਹਾਲੇ। ਬਾਬਾ ਜੀ ਤਾਂ ਪਿੱਛੇ ਸਰਦਾਰ ਇੰਡਸਟਰੀ 'ਚ ਖੜ੍ਹੇ ਹੋਏ ਸੀ।
ਪਰ ਜਿਵੇਂ ਹੀ ਅਸੀਂ ਮੱਥਾ ਟੇਕਣ ਵਾਲੀ ਲਾਈਨ ਦੇਖੀ, ਮੈਂ ਕਿਹਾ ਬਹੁਤ ਲੰਬੀ ਆ, ਇੰਨੀ ਦੇਰ ਆਪਾਂ ਜਿੰਨੀ ਦੇਰ ਨੂੰ ਮਹਾਰਾਜ ਦੇ ਲਵੇ ਪਹੁੰਚਾਂਗੇ ਉਦੋਂ ਤੱਕ ਬਾਬਾ ਜੀ ਨੇ ਪਹੁੰਚ ਜਾਣਾ। ਤੇ ਜਦੋਂ ਬਾਬਾ ਜੀ ਪਹੁੰਚ ਜਾਂਦੇ ਨੇ, ਫਿਰ ਉਹ ਪੰਜ ਸੱਤ ਮਿੰਟਾਂ 'ਚ ਦੀਵਾਨ ਸ਼ੁਰੂ ਕਰ ਦਿੰਦੇ ਨੇ। ਉਸ ਤੋਂ ਬਾਅਦ ਫਿਰ ਉਹ ਸੰਗਤ ਨੂੰ ਕਹਿ ਦਿੰਦੇ ਆ ਮੱਥਾ ਟੇਕਣ ਵਾਲੀ ਨੂੰ ਵੀ ਭਾਈ ਜੋ ਜਿੱਥੇ ਹੈ ਉੱਥੇ ਹੀ ਸਾਜੋ। ਸੋ ਉਸ ਤੋਂ ਬਾਅਦ ਅਸੀਂ ਜਾ ਕੇ ਪਹਿਲੀ ਥਾਂ ਮੱਲ ਲਈ ਸੀ ਤੇ ਉਸ ਤੋਂ ਬਾਅਦ ਬਾਬਾ ਜੀ ਨੇ ਪ੍ਰੋਗਰਾਮ ਸ਼ੁਰੂ ਕਰਤਾ। ਇਹ ਤੁਸੀਂ ਦੇਖ ਸਕਦੇ ਹੋ। ਸੋ ਇਹ ਸਾਡੇ ਗੜਗੰਜ ਸਾਹਿਬ ਪਹੁੰਚੇ ਨੇ ਜੀ ਜਥੇਦਾਰ ਅਕਾਲ ਤਖਤ ਸਾਹਿਬ ਤੋਂ। ਇਹਨਾਂ ਨੇ ਵੀ ਆਪਣੀ ਸਪੀਚ ਆ ਜਿਹੜੀ ਉਹ ਸੰਗਤਾਂ ਦੇ ਨਾਲ ਸਾਂਝੀ ਕੀਤੀ। ਸੋ ਅਸੀਂ ਬਿਲਕੁਲ ਅੱਗੇ ਚਲੇ ਗਏ ਸੀ ਸਟੇਜ ਦੇ ਨਜ਼ਦੀਕ ਪਹਿਲੀ ਸਕਰੀਨ ਦੇ ਕੋਲ, ਤਾਂ ਕਿ ਉੱਥੋਂ ਵਧੀਆ ਤਰੀਕੇ ਨਾਲ ਪ੍ਰੋਪਰ ਸਟੇਜ ਦਾ ਵੀ ਲਾਹਾ ਲਿਆ ਜਾ ਸਕੇ ਤੇ ਸਕਰੀਨ ਦਾ ਵੀ ਲਾਹਾ ਲਿਆ ਜਾ ਸਕੇ। ਉਸ ਤੋਂ ਬਾਅਦ ਬਾਬਾ ਜੀ ਨੇ ਦੀਵਾਨ ਸਟਾਰਟ ਕਰਤੇ। ਤੇ ਆਓ ਸੰਗਤ ਜੀ, ਤੁਸੀਂ ਵੀ ਆਪਣੀ ਹਾਜ਼ਰੀ ਹੈ ਜਿਹੜੀ ਉਹ ਵਾਹਿਗੁਰੂ ਦਾ ਜਾਪ ਕਰਕੇ ਲਵਾ ਸਕਦੇ ਹੋ।
ਸਾਰੇ ਬੋਲੋ, ਮਨ ਵੀ ਜੋੜੋ, ਅੱਖਾਂ ਵੀ ਬੰਦ ਕਰੋ, ਦੋ ਚਾਰ ਮਿੰਟ ਸਾਰੇ ਬਈ। ਬੜਾ ਵਧੀਆ, ਇੰਨੇ ਇੰਨੇ ਵਿੱਚ ਕੋਈ ਜੁੜਿਆ ਹੋਇਆ ਬੰਦਾ ਬੈਠਾ ਹੋਵੇ, ਅਸੀਂ ਵੀ ਨਾਲ ਬੋਲੀਏ। ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਨਾਮ ਜਪਦੀ ਤੇ ਚੱਲਿਆ ਨਾ ਜਾਵੇ, ਜਿਹੜੀ ਰੂਹ ਨਾਮ ਜਪਦੀ ਉਹਦਾ ਤੇਜ ਝੱਲਿਆ
ਨਾ ਜਾਵੇ, ਜਿਹੜੀ ਰੂਹ ਨਾਮ ਜਪਦੀ।
ਉਹਦਾ ਤੇਜ ਝੱਲਿਆ ਨਾ ਜਾਵੇ,
ਜਿਹੜੀ ਰੂਹ ਨਾਮ ਜਪਦੀ,
ਉਹਦਾ ਤੇਜ ਝੱਲਿਆ
ਜਿਹੜੀ ਰੂਹ ਨਾਮ ਜਪਦੀ।
ਤੇਜ ਝੱਲਿਆ ਜਿਹੜੀ ਰੂਹ ਨਾਮ ਜਪਦੀ, ਉਹਦਾ ਤੇਜ ਝੱਲਿਆ ਨਾ ਜਾਵੇ। ਤੇਜ ਝੱਲਿਆ ਨਾ ਜਾਵੇ,
ਸੋ ਸਾਰਾ ਹੀ ਦੀਵਾਨ ਅਸੀਂ ਚੇਤਨਾ ਸਮਾਗਮ ਬੜੇ ਹੀ ਇਕਾਗਰ ਹੋ ਕੇ ਸਾਰੀਆਂ ਹੀ ਸੰਗਤਾਂ ਨੇ ਇਕੱਠ ਤੁਸੀਂ ਸਕਰੀਨ ਦੇ ਵਿੱਚ ਦੇਖ ਸਕਦੇ ਹੋ ਕਿੰਨਾ ਬੜੀ ਦੂਰ ਦੂਰ ਤੱਕ ਸੰਗਤ ਆ ਜਿਹੜੀ ਉਹ ਖੜੀ ਹੋਈ ਸੀ। ਬਾਕੀ ਜੋ ਲੰਗਰਾਂ ਦੇ ਵਿੱਚ ਸੀ ਜਾਂ ਸੇਵਾਦਾਰ ਸੀ, ਕਿਉਂਕਿ ਕੁਛ ਕੁ ਤਾਂ ਫਿਰ ਵਿੱਚ ਕਿਸੇ ਨੂੰ ਨੀਂਦ ਆਉਣ ਲੱਗ ਜਾਂਦੀ ਆ ਜਾਂ ਕਿਸੇ ਦੇ ਜਵਾਕ ਨੂੰ ਨੀਂਦ ਆਉਣ ਲੱਗ ਜਾਂਦੀ ਆ, ਸੰਗਤ ਹਨਾ ਜਾ ਕੇ ਆਪੋ ਆਪਣੇ ਸਾਧਨਾਂ 'ਚ ਵੀ ਬਹਿ ਜਾਂਦੀ ਆ। ਪਰ ਬਹੁਤ ਹੀ ਵਧੀਆ ਦੀਵਾਨ ਸਜੇ ਹੋਏ ਸੀ, ਬਹੁਤ ਹੀ ਵਧੀਆ ਆਨੰਦ ਆਇਆ। ਤੇ ਪੁਲਿਸ ਕਰਮਚਾਰੀ ਆ ਜਿਹੜੇ ਉਹ ਆਪਣੀਆਂ ਡਿਊਟੀਆਂ ਬਾਖੂਬੀ ਤੁਸੀਂ ਦੇਖ ਸਕਦੇ ਹੋ ਨਿਭਾ ਰਹੇ ਨੇ। ਸੋ ਸਾਰੇ ਨੇ ਹੀ ਵੱਧ ਚੜ੍ਹ ਕੇ ਸੰਗਤ ਦਾ ਇਕੱਠ ਤੁਸੀਂ ਦੇਖ ਸਕਦੇ ਹੋ। ਕਿਤੇ ਕਹਿੰਦੇ ਨਹੀਂ ਹੁੰਦੇ ਸਿਆਣੇ ਤਿਲ ਸਿੱਟਣ ਨੂੰ ਥਾਂ ਨਹੀਂ, ਸੋ ਇੱਦਾਂ ਦਾ ਕੰਮ ਹੋਇਆ ਪਿਆ ਬਿਲਕੁਲ। ਬਹੁਤ ਸਾਰਾ ਦੀਵਾਨ ਸਜਿਆ ਹੋਇਆ, ਸਾਰਾ ਫੁੱਲ ਕੰਪਲੀਟ ਆ ਜੀ ਸੰਗਤਾਂ। ਉਸ ਤੋਂ ਬਾਅਦ ਦੀਵਾਨ ਦੀ ਸਮਾਪਤੀ ਹੋਈ, ਸਾਰੇ ਹੀ ਸੰਗਤਾਂ ਨੇ ਆਪੋ ਆਪਣੇ ਸਾਧਨਾਂ ਵੱਲ ਚਾਲੇ ਪਾ ਦਿੱਤੇ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਲਓ ਜੀ, ਤਕਰੀਬਨ ਪੌਣੇ ਕੁ ਬਾਰਾਂ ਵਜੇ ਸਮਾਪਤੀ ਹੋ ਗਈ ਸੀ ਦੀਵਾਨ ਦੀ। ਉਸ ਤੋਂ ਬਾਅਦ ਪ੍ਰਸ਼ਾਦਾ ਪਾਣੀ ਛਕਿਆ ਤੇ ਪਿੰਡ ਨੂੰ ਆ ਜਿਹੜੇ ਵਾਪਸੀ ਚਾਲੇ ਪਾਤੇ। ਸਾਰੀ ਸੰਗਤ ਜਾ ਰਹੀ ਸੀ, ਜਿੰਨੀ ਜਾਣ ਨੂੰ ਕਾਹਲੀ ਸੀ, ਆਉਣ ਨੂੰ ਤੁਹਾਨੂੰ ਪਤਾ ਉਦੋਂ ਵੀ ਵੱਧ ਕਾਹਲੀ ਹੁੰਦੀ ਆ। ਸੋ ਜੈਕਾਰੇ ਲਾਉਂਦੇ ਹੋਏ ਵਾਹਿਗੁਰੂ ਵਾਹਿਗੁਰੂ ਕਰਦੇ ਆਪਾਂ ਪਹੁੰਚ ਚੁੱਕੇ ਆਪਣੇ ਪਿੰਡ, ਠੀਕ ਆ ਜੀ। ਸੋ ਉਸ ਤੋਂ ਬਾਅਦ ਸਾਰੀ ਸੰਗਤ ਨੂੰ ਆ ਜਿਹੜਾ ਉਹ ਆ ਕੇ ਡਰੋਪ ਕਰਤਾ। ਉਸ ਤੋਂ ਬਾਅਦ ਆਪੋ ਆਪਣੀ ਸੰਗਤ ਜੋੜੇ ਚੱਪਲਾਂ ਲੈ ਕੇ ਵਾਹਿਗੁਰੂ ਵਾਹਿਗੁਰੂ ਕਰਦੀ ਆਪਣੇ ਘਰ ਨੂੰ ਗਈ। ਤੇ ਤੁਹਾਨੂੰ ਇਹ ਵੀਡੀਓ ਕਿਵੇਂ ਦੀ ਲੱਗੀ ਤੇ ਤੁਸੀਂ ਆਪਣੀ ਹਾਜ਼ਰੀ ਕਮੈਂਟ ਬਾਕਸ ਦੇ ਵਿੱਚ ਲਵਾ ਦਿੱਤੀ ਜਾਂ ਨਹੀਂ, ਇਹ ਵੀ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਬਾਕੀ ਇੱਦਾਂ ਦੇ ਪ੍ਰੋਗਰਾਮਾਂ ਤੇ ਜਾਇਆ ਕਰੋ ਭਰਾਵੋ, ਕਿਉਂਕਿ ਜੇ ਇੱਦਾਂ ਦੇ ਪ੍ਰੋਗਰਾਮਾਂ ਤੇ ਜਾਵਾਂਗੇ ਤਾਂ ਜਿਹੜੀ ਸਿੱਖ ਸੰਗਤ ਉਹ ਵਧੂਗੀ ਤੇ ਮਹਾਰਾਜ ਗੁਰੂ ਗ੍ਰੰਥ ਸਾਹਿਬ ਦੇ ਨਾਲ ਪਿਆਰ ਵੱਧਦਾ।